ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਮੈਂ ਬਹੁਤ ਬਹੁਤ ਧੰਨਵਾਦ ਦਿੰਦਾ ਫੋਰਟਿਸ ਹਸਪੀਟਲ ਵੱਲੋਂ ਫਿਟ ਕਲੱਬ ਅਤੇ ਉਹਨਾਂ ਸਾਰੇ ਮੈਂਬਰਸ ਨੂੰ, ਉਰੇ ਆਏ ਹੋਏ ਆਪਣੇ ਸਾਰੇ ਜਿਹੜੇ ਲੁਧਿਆਣਾ ਸਾਈਕਲਿੰਗ ਕਲੱਬ ਦੇ ਮੈਂਬਰਸ ਤੇ ਪ੍ਰੈਜ਼ੀਡੈਂਟ ਉਹਨਾਂ ਨੇ, ਜਿਨ੍ਹਾਂ ਨੇ ਕਿ ਫੋਰਟਿਸ ਦੇ ਨਾਲ ਮਿਲ ਕੇ ਇਹ ਇੱਕ ਇਨੀਸ਼ੀਏਟਿਵ ਲਿੱਤਾ ਹੈ ਕਿ ਜੀ ਕਿ ਜਿਹੜੀ ਅਸੀਂ ਗੋਲਡਨ ਟੈਂਪਲ ਰਾਈਡ ਕਰਦੇ ਹਾਂ ਹਰ ਸਾਲ, ਉਹ ਉਹਨੂੰ ਇਸ ਵਾਰ ਅਸੀਂ ਕੈਂਸਰ ਦੇ ਨਾਲ ਐਸੋਸੀਏਟ ਕਰਕੇ ਇੱਕ ਮੈਸੇਜ ਦੇ ਜਿਹੜਾ ਹੈ ਕਿ ਆਮ ਕਮਿਊਨਿਟੀ ਨੂੰ ਦੇਣਾ ਚਾਹੁੰਦੇ ਹਾਂ ਕਿ ਕਿਸ ਤਰ੍ਹਾਂ ਆਪਾਂ ਆਪਣੇ ਆਪ ਨੂੰ ਜਿਹੜਾ ਹੈ ਕਿ ਕੈਂਸਰ ਦੀ ਬਿਮਾਰੀ ਤੋਂ ਬਚਾ ਸਕਦੇ ਹਾਂ, ਕਿਹੜੀ ਕਿਹੜੀ ਚੀਜ਼ਾਂ ਨੇ ਜਿਹੜਾ ਆਪਾਂ ਕਰੀਏ ਤਾਂ ਕਿ ਆਪਾਂ ਆਪਣੇ ਆਪ ਨੂੰ ਇੱਕ ਤਾਂ ਸੇਫ ਕਰ ਸਕੀਏ ਤੇ ਦੂਜਾ ਜਿਹੜਾ ਅਰਲੀ ਡਿਟੈਕਸ਼ਨ ਹੈ ਕਿ ਟਾਈਮਲੀ ਆਪਾਂ ਕੈਂਸਰ ਨੂੰ ਆਇਡੈਂਟੀਫਾਈ ਕਰ ਸਕੀਏ, ਕਿਉਂਕਿ ਜਿਹੜੀ ਇਹ ਬਿਮਾਰੀ ਹੈ, ਜੇ ਆਪਾਂ ਸਹੀ ਟਾਈਮ ਤੇ ਇਹਨੂੰ ਆਪਾਂ ਪਕੜੀਏ, ਆਇਡੈਂਟੀਫਾਈ ਕਰੀਏ, ਡਾਇਗਨੋਸ ਕਰੀਏ, ਤਾਂ ਇਹਦਾ ਇਲਾਜ ਹੋ ਸਕਦਾ ਹੈ, ਨਾ ਉਹਦਾ ਖਰਚਾ ਵੀ ਘਟਦਾ ਹੈ ਤੇ ਜਿਹੜੀ ਪੇਸ਼ੈਂਟ ਦੀ ਲਾਈਫ ਹੈ ਉਹ ਵੀ ਉਹ ਵੀ ਬੈਟਰ ਹੁੰਦੀ ਹੈ। ਤਾਂ ਇੱਕ ਇਹੀ ਮੈਸੇਜ ਜਿਹੜਾ ਹੈ ਕਿ ਅਸੀਂ ਇਸ ਸਾਈਕਲੋਥੌਨ ਦੇ ਥਰੂ ਅਸੀਂ ਜਿਹੜੀ ਕਿ ਅਸੀਂ ਆਪਣੀ ਫੋਰਟਿਸ ਮਾਲ ਰੋਡ ਹਸਪਤਾਲ ਤੋਂ ਸ਼ੁਰੂ ਕਰਕੇ ਅਸੀਂ ਫੋਰਟਿਸ ਅੰਮ੍ਰਿਤਸਰ ਹਸਪਤਾਲ ਦੇ ਨਾਲ ਐਸੋਸੀਏਸ਼ਨ ਦੇ ਵਿੱਚ ਕਰਾਂਗੇ। ਤੇ ਮੇਨ ਮੈਸੇਜ ਇਹੀ ਹੈ ਕਿ ਜੀ ਕਿ ਵੀ ਅ, ਲੋਕਾਂ ਨੂੰ ਜਾਗਰੂਕ ਕਰੀਏ, ਅਵੇਅਰ ਕਰੀਏ ਕਿ ਜੀ ਕਿ ਕਿਸ ਤਰ੍ਹਾਂ ਜਿਹੜੀ ਹੈ ਕਿ ਇਹ ਬਿਮਾਰੀ ਹੈ ਕਿ ਸਾਨੂੰ ਅਫੈਕਟ ਕਰਦੀ ਹੈ ਤੇ ਕਿਹੜੇ ਕਿਹੜੇ ਚੀਜ਼ਾਂ ਜਿਹੜੀਆਂ ਅਸੀਂ ਕਰਕੇ ਇਹਨੂੰ ਆਪਾਂ ਆਪਣੇ ਆਪ ਨੂੰ ਸਹੀ ਰੱਖ ਸਕਦੇ ਹਾਂ, ਫਿਟ ਰੱਖ ਸਕਦੇ ਹਾਂ। ਤੇ ਜਿਵੇਂ ਕਿ ਬਾਕੀ ਸਾਰੇ ਸਾਈਕਲਿਸਟ ਨੇ ਦੱਸਿਆ ਕਿ ਫਿਟਨੈਸ ਬਹੁਤ ਜ਼ਰੂਰੀ ਹੈ। ਫਿਟਨੈਸ ਦੇ ਨਾਲ ਇਮਿਊਨਿਟੀ ਵੀ ਬਣਦੀ ਹੈ, ਤੁਹਾਡੀ ਸਿਹਤ ਵੀ ਚੰਗੀ ਰਹਿੰਦੀ ਹੈ ਤੇ ਇਹ ਬਹੁਤ ਇੰਪੋਰਟੈਂਟ ਚੀਜ਼ ਹੈ। ਸਾਈਕਲਿੰਗ, ਰਨਿੰਗ, ਸੈਰ, ਜਿਮਿੰਗ, ਵਾਟਐਵਰ ਜਿਹੜੀ ਤੁਹਾਡੀ ਚੀਜ਼ ਤੁਹਾਨੂੰ ਚੀਜ਼ ਸੂਟ ਕਰਦੀ ਹੈ, ਤੁਸੀਂ ਆਪਣੇ ਹਿਸਾਬ ਨਾਲ ਕਰੋ। ਤੇ ਇਹ ਮੈਸੇਜ ਅਸੀਂ ਮਿਲ ਕੇ ਫਿਟ ਕਲੱਬ ਦੇ ਨਾਲ ਅਸੀਂ ਦੇਣਾ ਚਾਹੁੰਦੇ ਹਾਂ ਪੂਰੇ ਲੁਧਿਆਣਾ ਨੂੰ ਤੇ ਪੂਰੇ ਰੀਜਨ ਦੇ ਵਿੱਚ, ਪੂਰੇ ਇਲਾਕੇ ਦੇ ਵਿੱਚ ਅਸੀਂ ਇਹ ਮੈਸੇਜ ਸਪਰੈਡ ਕਰਨਾ ਚਾਹੁੰਦੇ ਹਾਂ ਕਿ ਜੀ ਕਿ ਕਿੱਦਾਂ ਆਪਾਂ ਮਿਲ ਕੇ ਜਿਹੜਾ ਹੈ ਕਿ ਇਸ ਬਿਮਾਰੀ, ਜਿਹੜੀ ਕੈਂਸਰ ਦੀ ਬਿਮਾਰੀ ਹੈ, ਉਹਨੂੰ ਹਰਾ ਸਕਦੇ ਹਾਂ। ਤੇ ਅਵੇਅਰਨੈਸ ਜਿਹੜੀ ਹੈ ਕਿ ਉਹ ਸਭ ਤੋਂ ਇੰਪੋਰਟੈਂਟ ਹੈ ਤੇ ਇਹ ਮੀਡੀਆ ਦੇ ਥਰੂ ਅਸੀਂ ਇਹ ਮੈਸੇਜ ਸਾਰੇ ਇਲਾਕੇ ਨੂੰ ਦੇਣਾ ਚਾਹਾਂਗੇ।
ਹਾਂਜੀ, ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਮੈਂ ਡਾਕਟਰ ਮਾਟਾ ਇੱਥੇ ਡਾਇਰੈਕਟਰ ਸਰਜੀਕਲ ਓਨਕੋਲੋਜੀ। ਸੋ ਅ, ਜਿਵੇਂ ਕਿ ਦੱਸਿਆ ਡਾਕ- ਡਾਕਟਰ ਸਾਹਿਬ ਨੇ ਕਿ ਇਹ ਅ, ਚਾਰ ਫਰਵਰੀ ਪੂਰੀ ਦੁਨੀਆ ਦੇ ਵਿੱਚ ਵਰਲਡ ਕੈਂਸਰ ਡੇ ਦੇ ਰੂਪ ਨਾਲ ਮਨਾਇਆ ਜਾਂਦਾ ਹੈ ਤੇ ਹਰ ਵਾਰੀ ਕੋਈ ਨਾ ਕੋਈ ਥੀਮ ਹੁੰਦਾ, ਤਾਂ ਐਤਕੀ ਦਾ ਥੀਮ ਹੈ ਯੂਨਾਈਟਿਡ ਬਾਈ ਯੂਨੀਕ। ਉਹ ਇੱਕ ਯੂਨੀਕ ਜਿਹਾ ਥੀਮ ਜਿਹੜਾ ਵਰਲਡ ਕੈਂਸਰ ਆਰਗੇਨਾਈਜੇਸ਼ਨ ਦਿੱਤਾ ਹੈਗਾ, ਉਹਦੇ 'ਚ ਉਹ ਉਹ ਕਹਿੰਦੇ ਕਿ ਅਸੀਂ ਕੈਂਸਰ ਨੂੰ ਟਰੀਟ ਕਰਨਾ ਹੈ ਹਰ ਇੱਕ ਪੇਸ਼ੈਂਟ ਨੂੰ ਇੱਕ ਯੂਨੀਕ ਤਰੀਕੇ ਦੇ ਨਾਲ। ਸੋ ਇਹਦਾ ਥੀਮ ਹੈ ਕਿ ਪੇਸ਼ੈਂਟ ਨੂੰ ਪਰਸਨਲ ਅਟੈਂਸ਼ਨ ਦੇ ਕੇ ਉਹਨਾਂ ਦੀ ਪਰਸਨਲ ਜਿਹੜੀ ਉਹ ਨੀਡਸ ਨੂੰ ਧਿਆਨ ਰੱਖਦੇ, ਨੀਡਸ ਬੇਸ ਜਿਹੜੀ ਯੂਨੀਕਨੈਸ ਨਾਲ ਕੈਂਸਰ ਟਰੀਟ ਕੀਤਾ ਜਾਏ। ਸੋ ਇਵੇਂ ਤਰ੍ਹਾਂ ਦੇ ਜਿੰਨੇ ਵੀ ਉਪਰਾਲੇ ਹੁੰਦੇ ਨੇ, ਜਿਵੇਂ ਕਿ ਆ ਵਰਲਡ ਕੈਂਸਰ ਡੇ ਹੈ ਜਾਂ ਟੋਬੈਕੋ ਡੇ ਹੁੰਦਾ, ਕਈ ਤਰ੍ਹਾਂ ਦੇ ਹੁੰਦੇ ਨੇ, ਉਹਨਾਂ ਦਾ ਪਰਪਸ ਇਹੀ ਹੈ ਕਿ ਅਸੀਂ ਮਨਾਉਣ ਦਾ ਮਤਲਬ ਇਹ ਹੈ ਕਿ ਇੱਕ ਤਰ੍ਹਾਂ ਦੀ ਅਵੇਅਰਨੈਸ ਸੋਸਾਇਟੀ 'ਚ ਪਹੁੰਚੇ ਕਿ ਵੀ ਦੋ ਚੀਜ਼ਾਂ, ਇੱਕ ਤਾਂ ਕੈਂਸਰ ਲਾ ਇਲਾਜ ਨਹੀਂ ਹੈ, ਦੂਸਰਾ ਕਿ ਉਹਨੂੰ ਜਲਦੀ ਕਿਵੇਂ ਫੜਿਆ ਜਾ ਸਕਦਾ ਹੈ, ਕਿਉਂਕਿ ਅੱਜ ਦੀ ਡੇਟ 'ਚ ਕੈਂਸਰ ਜਿਹੜਾ ਇੱਕ ਲਾਈਫ ਸਟਾਈਲ ਡਿਜ਼ੀਜ਼ ਬਣ ਗਿਆ ਹੋਇਆ ਹੈ। ਸੋ ਲੋਕਾਂ ਨੂੰ ਜਗ੍ਹਾ ਜਗ੍ਹਾ ਤੇ ਇਸ ਚੀਜ਼ ਬਾਰੇ ਜਾਗਰੂਕ ਕੀਤਾ ਜਾਏ ਕਿ ਕਿਹੜੀਆਂ ਚੀਜ਼ਾਂ ਨਾਲ ਕੈਂਸਰ ਹੁੰਦਾ ਹੈ, ਕਿਵੇਂ, ਕਿਉਂਕਿ ਕੈਂਸਰ ਇੰਨਾ ਜ਼ਿਆਦਾ, ਇੰਨਾ ਅਲਾਰਮਿੰਗ ਸਟੇਜ ਨਾਲ ਵੱਧ ਰਿਹਾ ਹੈ ਕਿ ਆਉਣ ਵਾਲੇ ਦਸ ਪੰਦਰਾਂ ਸਾਲਾਂ 'ਚ ਨੰਬਰ ਇੱਕ ਕੈਂਸਰ ਕਿਲਰ ਬਣ ਜਾਏਗਾ ਦੁਨੀਆ ਦੇ ਵਿੱਚ। ਸੋ ਉਸ ਚੀਜ਼ ਨੂੰ ਪ੍ਰੀਵੈਂਟ ਕਰਨ ਲਈ ਹੱਲੇ ਵੀ ਕੇਸਿਸ ਬਹੁਤ ਜ਼ਿਆਦਾ ਨੇ, ਇਹ ਨਹੀਂ ਕਿ ਆਉਣ ਵਾਲੇ ਟਾਈਮ 'ਚ ਵਧੇਗਾ, ਹੁਣ ਵੀ। ਸੋ ਇੱਕ ਬਹੁਤ ਜ਼ਰੂਰੀ ਹੈ ਕਿ ਸੋਸਾਇਟੀ ਦੇ ਜਾਗਰੂਕਤਾ ਪੈਦਾ ਹੋਵੇ। ਜਦੋਂ ਐਦਾਂ ਦੇ ਜ਼ਿਆਦਾ ਤੋਂ ਜ਼ਿਆਦਾ ਉਪਰਾਲੇ ਹੋਣਗੇ, ਤੁਹਾਡੇ ਲੋਕਾਂ ਦੇ ਮਾਧਿਅਮ ਨਾਲ ਸੋਸਾਇਟੀ ਨੂੰ ਇਹ ਪਹੁੰਚੇਗੀ, ਖਬਰ ਕਿ ਜੀ ਇਹ ਕੈਂਸਰ ਬਾਰੇ ਜ਼ਿਆਦਾ ਤੋਂ ਜ਼ਿਆਦਾ ਗੱਲ ਕਰੀਏ, ਜ਼ਿਆਦਾ ਤੋਂ ਜ਼ਿਆਦਾ ਇਹਦੇ ਸਿੰਪਟਮਸ ਬਾਰੇ ਗੱਲ ਕਰੀਏ, ਜ਼ਿਆਦਾ ਤੋਂ ਜ਼ਿਆਦਾ ਇਸ ਬਾਰੇ ਗੱਲ ਕਰੀਏ ਕਿਵੇਂ ਉਹਨੂੰ ਅਰਲੀ ਡਾਇਗਨੋਸਿਸ ਕਰ ਸਕਦੇ ਹਾਂ, ਤਾਂ ਜੋ ਕੈਂਸਰ ਤੇ ਅਸੀਂ ਜਿੱਤ ਪਾਉਣਾ ਤਾਂ ਪਤਾ ਨਹੀਂ ਭਵਿੱਖ ਨੀਅਰ ਭਵਿੱਖ ਕਿੰਨਾ ਪੋਸੀਬਲ ਹੈ, ਪਰ ਹਾਂ ਇਹਨੂੰ ਆਪਾਂ ਚੰਗੇ ਸੁਚਾਰੂ ਤਰੀਕੇ ਲੜ ਸਕੀਏ ਤਾਂ ਕਿ ਆਉਣ ਵਾਲੇ ਜਿਹੜੀਆਂ ਸਾਡੀਆਂ ਪੁਸ਼ਤਾਂ ਨੇ ਉਹਨਾਂ ਨੂੰ ਕੈਂਸਰ ਦਾ ਇਨਸੀਡੈਂਸ ਘੱਟ ਜਾਏ, ਉਹਨਾਂ ਦੀ ਜ਼ਿੰਦਗੀ ਜਿਹੜੀ ਸੁਖਾਲੀ ਹੋਵੇ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਇਹ ਮਹੀਨਾ ਜਿਵੇਂ ਆਪਾਂ ਜਿਵੇਂ ਸਰ ਨੇ ਵੀ ਦੱਸਿਆ ਹੈਗਾ ਕਿ ਆਪਾਂ ਕੈਂਸਰ ਅਵੇਅਰਨੈਸ ਮੰਥ ਦੇ ਤੌਰ ਤੇ ਮਨਾ ਰਹੇ ਹੈਗੇ ਆ। ਹੁਣ ਜਦ ਆਪਾਂ ਇਹ ਗੱਲ ਕਰਦੇ ਹੈਗੇ ਕਿ ਕੈਂਸਰ ਦੇ ਟਰੀਟਮੈਂਟ ਦੇ ਵਿੱਚ ਬਹੁਤ ਇਲਾਜ ਆ ਚੁੱਕੇ ਹੈਗੇ ਆ, ਅੱਜ ਕੱਲ੍ਹ ਬਹੁਤ ਅੱਛੀ ਅੱਛੀ ਸਰਜਰੀਜ਼ ਹੋ ਰਹੀਆਂ ਨੇ, ਬਹੁਤ ਨਵੀਂ ਨਵੀਂ ਦਵਾਈਆਂ ਆ ਚੁੱਕੀਆਂ ਨੇ। ਇਹ ਇੱਕ ਪੱਖ ਹੈਗਾ ਹੈ ਕੈਂਸਰ ਟਰੀਟਮੈਂਟ ਦਾ, ਇਹਦੇ ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਕੋਈ ਜੇ ਕਿਸੇ ਮਰੀਜ਼ ਨੂੰ ਕੈਂਸਰ ਹੋ ਗਿਆ ਤਾਂ ਅਸੀਂ ਉਹਦੀ ਜਾਨ ਬਚਾ ਸਕਦੇ ਹਾਂ, ਉਹਨੂੰ ਠੀਕ ਕਰ ਸਕਦੇ ਹਾਂ। ਪਰ as a treating doctor, as a treating unit, main ਮਕਸਦ ਸਾਡਾ ਇਹ ਨਹੀਂ ਹੁੰਦਾ ਕਿ ਸਿਰਫ ਆਪਾਂ ਟਰੀਟਮੈਂਟ ਹੀ ਕਰਨੀ ਹੈਗਾ। ਸਾਡਾ ਮੇਨ ਮਕਸਦ ਇਹ ਵੀ ਹੁੰਦਾ ਕਿ ਲੋਕਾਂ ਨੂੰ ਇਹ ਇਸ ਬਾਰੇ ਜਾਗਰੂਕਤਾ ਕ- ਕਰੀਏ ਤਾਂ ਕਿ ਇਹ ਪ੍ਰੋਬਲਮ ਹੋਵੇ ਹੀ ਨਾ। ਸਾਡੇ ਵਾਸਤੇ ਇੱਕ ਆਈਡਲ ਸੁਸਾਇਟੀ ਉਹ ਹੋਊਗੀ ਜਿਸ 'ਚ ਕਿ ਹਰ ਬੰਦੇ ਨੂੰ ਪਤਾ ਹੋਵੇ ਕਿ ਮੇਰੇ 'ਚ ਕੈਂਸਰ ਰਿਸਕ ਕਿੰਨਾ ਹੈਗਾ, ਮੈਂ ਟੈਸਟ ਕਰਾਵਾਂ, ਤਾਂ ਕਿ ਪਰਮਾਤਮਾ ਨਾ ਕਰੇ ਕਿ ਉਹਨੂੰ ਕੈਂਸਰ ਹੋਵੇ, ਪਰ ਜੇ ਹੋਵੇ ਵੀ ਤਾਂ ਉਸ ਸਟੇਜ 'ਤੇ ਪਤਾ ਲੱਗ ਜਾਏ ਜਿਸ 'ਤੇ ਕਿ ਸ਼ਾਇਦ ਉਹਦਾ ਟਰੀਟਮੈਂਟ ਦਾ ਕੋਸਟ ਜਿਹੜਾ ਹੈਗਾ ਆ ਸਿਰਫ ਦਸ ਪੈਸੇ ਹੀ ਰਵੇ, ਰਾਦਰ ਦੈਨ ਕਿ ਉਹ ਆਪਣੀ ਪੂਰੀ ਪੂੰਜੀ ਜਿਹੜੀ ਜਮ੍ਹਾਂ ਪੂੰਜੀ ਹੈਗੀ ਪੂਰੇ ਘਰ ਪਰਿਵਾਰ ਦੇ ਖਰਚੇ 'ਤੇ ਲਾ ਲੇ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਸਾਡਾ ਟਰੀਟਮੈਂਟ ਸਿਰਫ ਕੈਂਸਰ ਟਰੀਟਮੈਂਟ ਨਹੀਂ ਹੈਗਾ, ਕੈਂਸਰ ਪ੍ਰੀਵੈਂਸ਼ਨ ਵੀ ਹੈ। ਤੇ ਇਸੀ ਕਰਕੇ ਹਰ ਸਾਲ ਫਰਵਰੀ ਦਾ ਮਹੀਨਾ ਜਿਹੜਾ ਕਿ W H O World Health Organization ਕਹਿੰਦਾ ਕਿ ਆਪਾਂ ਕੈਂਸਰ ਅਵੇਅਰਨੈਸ ਮੰਥ ਕਰਨਾ ਹੈ। ਅਵੇਅਰਨੈਸ ਦਾ ਮਤਲਬ ਹੁੰਦਾ ਕਿ ਹਰ ਇਨਸਾਨ ਜੋ ਹੈਗਾ ਆ ਉਹਨੂੰ ਇਸ ਚੀਜ਼ ਬਾਰੇ ਅਸੀਂ ਜਾਗਰੂਕ ਕਰੀਏ ਕਿ ਭਰਾਵਾ ਜਾਂ ਫਿਰ ਕੋਈ ਵੀ ਲੇਡੀ ਹੋਵੇ ਜਿਹਨੂੰ ਆਪਾਂ ਕਹਿ ਸਕੀਏ ਕਿ ਕੋਈ ਵੀ ਇਨਸਾਨ ਅੱਜ ਦੀ ਦੁਨੀਆ 'ਚ ਕੈਂਸਰ ਤੋਂ ਇਮਿਊਨ ਨਹੀਂ ਹੈਗਾ। ਜੇ ਚਾਹੇ ਕੋਈ ਇਹ ਕਹੇ ਕਿ ਮੈਂ ਬੀੜੀ ਨਹੀਂ ਪੀਂਦਾ, ਮੈਂ ਸਿਗਰਟ ਨਹੀਂ ਪੀਂਦਾ, ਮੈਂ ਕੋਈ ਬੁਰਾ ਕੰਮ ਨਹੀਂ ਕਰਦਾ, ਮੈਂ ਖਾਣਾ ਠੀਕ ਖਾਂਦਾ, ਉਸ ਇਨਸਾਨ ਨੂੰ ਵੀ ਕੈਂਸਰ ਹੋ ਸਕਦਾ ਹੈਗਾ। ਹਾਲਾਂਕਿ ਚਾਂਸ ਉਹਦੇ ਘੱਟ ਹੈਗੇ ਆ, ਪਰ ਉਹਨੂੰ ਜਾਗਰੂਕ ਰਹਿਣਾ ਚਾਹੀਦਾ ਹੈਗਾ। ਇਸ ਕਰਕੇ ਚਾਹੇ ਕੋਈ ਵੀ ਇਨਸਾਨ ਹੋਵੇ, ਉਹਨੂੰ ਕੈਂਸਰ ਬਾਰੇ ਜਾਗਰੂਕ ਕਰਨਾ ਇਹ ਸਾਡਾ ਸਮਾਜ ਦੇ ਪ੍ਰਤੀ ਫਰਜ਼ ਹੈਗਾ ਹੈ। ਤੇ ਇਸ ਪੂਰੇ ਮਹੀਨੇ ਫੋਰਟਿਸ ਹਸਪੀਟਲ ਕਈ ਤਰ੍ਹਾਂ ਦੇ ਪ੍ਰੋਗਰਾਮ ਕਰੂਗਾ ਤਾਂ ਕਿ ਅਸੀਂ ਲੋਕਾਂ ਨਾਲ ਜੁੜ ਸਕੀਏ। ਕਈ ਜਗ੍ਹਾ 'ਤੇ ਅਸੀਂ ਜਾਵਾਂਗੇ, ਜਿਵੇਂ ਕਿ ਅਸੀਂ ਦੱਸ ਰਹੇ ਕਿ ਨੌ ਫਰਵਰੀ ਨੂੰ ਅਸੀਂ ਇੱਕ ਕੈਂਸਰ ਸਾਈਕਲੋਥੌਨ ਕਰ ਰਹੇ ਹਾਂ ਜਿਹੜਾ ਕਿ ਫੋਰਟਿਸ ਲੁਧਿਆਣਾ ਤੋਂ ਫੋਰਟਿਸ ਅੰਮ੍ਰਿਤਸਰ ਤੱਕ ਜਾਊਗੀ, ਦੋ ਸੌ ਕਿਲੋਮੀਟਰ ਦੀ ਹੋਊਗੀ। ਅਸੀਂ ਪੂਰੇ ਰਸਤੇ ਜਿੱਥੇ ਵੀ ਅਸੀਂ ਰੁਕਾਂਗੇ, ਜਿੱਥੇ ਵੀ ਲੋਕਾਂ ਨਾਲ ਗੱਲ ਕਰਾਂਗੇ, ਉਹਨਾਂ ਨੂੰ ਇਸ ਕਰਕੇ ਅਵੇਅਰ ਕਰਾਂਗੇ ਕਿ ਇਸ ਮਹੀਨੇ ਤੁਸੀਂ ਆਪਣੇ ਆਪਣੇ ਇੱਕ ਪ੍ਰੋਟੋਕਾਲ ਸੈੱਟ ਕਰ ਲਓ ਤਾਂ ਕਿ ਆਪਾਂ ਜਿਹੜੇ ਟੈਸਟ ਕਰਾਉਣੇ ਹੈਗੇ ਉਹ ਕਰਵਾਈਏ, ਤਾਂ ਕਿ ਇਸ ਬਿਮਾਰੀ ਤੋਂ ਅਸੀਂ ਬਚ ਸਕੀਏ। ਲੋਕਾਂ ਦੇ ਮਨ 'ਚ ਇੱਕ ਬਹੁਤ ਡਰ ਹੁੰਦਾ ਇਸ ਗੱਲ ਨੂੰ ਲੈ ਕੇ ਕਿ ਅਸੀਂ ਟੈਸਟ ਕਿਉਂ ਕਰਾਈਏ, ਕਿਤੇ ਕੁਝ ਨਿਕਲ ਨਾ ਆਏ, ਕਿਤੇ ਕੁਝ ਪਤਾ ਨਾ ਲੱਗ ਜਾਏ, ਮੈਨੂੰ ਕੁਝ ਹੋ ਨਾ ਜਾਏ। ਅਸੀਂ ਇਹੀ ਜਿਹੜਾ ਡੋਗਮਾ ਹੈਗਾ ਤੋੜਨਾ ਚਾਹੁੰਦੇ ਹਾਂ ਕਿ ਬਈ ਚੰਗੀ ਗੱਲ ਆ ਨਾ ਨਿਕਲੇ, ਪਰ ਜੇ ਨਿਕਲ ਵੀ ਜਾਊਗਾ ਤਾਂ ਐਟਲੀਸਟ ਤੁਹਾਡੇ ਭਲੇ ਵਾਸਤੇ ਹੈਗਾ ਹੈ। ਇਸ ਚੀਜ਼ ਤੋਂ ਡਰ ਇਸ ਜੇ ਜੇ ਆਪਾਂ ਇਹ ਖਿਆਲ ਖਿਆਲ ਬਣਾ ਲਾਂਗੇ ਕਿ ਮੈਂ ਸ਼ਾਇਦ ਜੇ ਟੈਸਟ ਨਹੀਂ ਕਰਾਉਂਦਾ ਤਾਂ ਹੀ ਚੰਗਾ ਹੈ, ਇਹ ਸਭ ਤੋਂ ਵੱਡੀ ਬੇਵਕੂਫੀ ਹੈਗੀ ਅੱਜ ਕੱਲ੍ਹ ਦੇ ਜ਼ਮਾਨੇ 'ਚ। Because ਜਦ ਇਹ ਬਿਮਾਰੀ ਆਉਂਦੀ ਹੈਗੀ ਆ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿੱਥੇ ਕਦ ਸ਼ੁਰੂ ਹੋ ਜਾਂਦੀ। ਲੋਕੀ ਆ ਕੇ ਸਾਨੂੰ ਕਹਿੰਦੇ ਆ ਕਿ ਇਹਦੀ ਸਾਨੂੰ ਕੁਛ ਮਹੀਨੇ ਤੋਂ ਪ੍ਰੋਬਲਮ ਸੀਗੀ। ਯੈਸ, ਕੁਛ ਮਹੀਨੇ ਤੋਂ ਸੀਗੀ, ਪਰ ਜੇ ਤੁਸੀਂ ਇਹਨੂੰ ਸਾਲ ਪਹਿਲੇ ਟੈਸਟ ਕਰਾਇਆ ਹੁੰਦਾ ਤਾਂ ਉਸ ਤੋਂ ਬਚ ਸਕਦੇ ਸੀਗੇ। ਇਸ ਕਰਕੇ ਪੂਰੇ ਕੈਂਸਰ ਅਵੇਅਰਨੈਸ ਇਹ ਸਾਡੇ ਸਾਡਾ ਡਿਊਟੀ ਹੈਗੀ ਹੈ, ਸਾਡੇ ਸਾਰਿਆਂ ਦੀ ਡਿਊਟੀ ਹੈਗੀ ਹੈ ਕਿ ਅਸੀਂ ਸਮਾਜ ਨੂੰ ਇਸ ਬਾਰੇ ਦੱਸੀਏ ਤੇ ਇਹ ਪੂਰੇ ਮਹੀਨੇ ਫੋਰਟਿਸ ਹਸਪੀਟਲ ਲੁਧਿਆਣਾ ਇਸ ਚੀਜ਼ ਨੂੰ ਕਰਦਾ ਰਹੂਗਾ।
ਅ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਅਨੀਸ਼, ਮੈਂ ਕੈਂਸਰ ਸਰਜਨ ਦੇ ਤੌਰ ਤੇ ਫੋਰਟਿਸ ਲੁਧਿਆਣਾ ਤੇ ਫੋਰਟਿਸ ਅੰਮ੍ਰਿਤਸਰ ਦੋਨੋਂ ਸੈਂਟਰਸ ਤੇ ਕੰਮ ਕਰ ਰਿਹਾ। ਅ, ਜਿਵੇਂ ਕਿ ਅੱਜ ਮੇਰੇ ਸਾਰੇ ਰਿਸਪੈਕਟਡ ਸੀਨੀਅਰਸ ਨੇ ਦੱਸਿਆ ਕਿ ਆਪਾਂ ਕੈਂਸਰ ਅਵੇਅਰਨੈਸ ਬਾਰੇ ਗੱਲ ਕਰਨੀ ਹੈ, ਤੇ can as a surgeon ਹੋਣ ਦੇ ਨਾਤੇ, ਕੈਂਸਰ ਸਰਜਨ ਹੋਣ ਦੇ ਨਾਤੇ ਮੈਂ ਇੱਕ ਮੈਸੇਜ ਸਾਰਿਆਂ ਨੂੰ ਦੇਣਾ ਚਾਹੂੰਗਾ ਕਿ ਆਪਾਂ ਹੁਣ ਅੱਜ ਦੀ ਡੇਟ 'ਚ ਬੜੇ ਹੀ ਪਰਸਨਲਾਈਜ਼ਡ ਕੈਂਸਰ ਟਰੀਟਮੈਂਟ ਵੱਲ ਜਾਂਦੇ ਜਾ ਰਹੇ ਹਾਂ। ਜੋ ਦੌਰ ਹੈ, ਇਹ ਨਹੀਂ ਹੈ ਕਿ ਹਰ ਕੈਂਸਰ ਪੇਸ਼ੈਂਟ ਨੂੰ ਇੱਕੋ ਤਰ੍ਹਾਂ ਦਾ ਟਰੀਟਮੈਂਟ ਮਿਲਣਾ, ਇੱਕੋ ਤਰ੍ਹਾਂ ਦੀ ਸਰਜਰੀ ਹੋਣੀ ਹੈ, ਔਰ ਇਹ ਵੀ ਨਹੀਂ ਹੈ ਕਿ ਬਹੁਤ ਬੜੀਆਂ ਬੜੀਆਂ ਸਰਜਰੀਜ਼ ਹੋਣੀਆਂ। ਨੋ ਡਾਊਟ ਕੈਂਸਰ ਸਰਜਰੀਜ਼ ਕੁਝ ਹੱਦ ਤੱਕ ਬਹੁਤ ਬੜੀਆਂ ਹੁੰਦੀਆਂ, ਪਰ ਹਰ ਪੇਸ਼ੈਂਟ ਨੂੰ ਹੀ ਇੰਨੀ ਜ਼ਿਆਦਾ ਬੜੀ ਸਰਜਰੀ ਔਰ ਅ, ਜ਼ਿਆਦਾ ਲੰਬੀ ਰਿਕਵਰੀ ਵਾਲਾ ਟਰੀਟਮੈਂਟ ਮਿਲਣਾ ਹੈ, ਇਹ ਜ਼ਰੂਰੀ ਨਹੀਂ ਹੈ। ਸੋ ਬਹੁਤ ਲੋਕ ਇਹ ਧਾਰਨਾ ਰੱਖ ਲੈਂਦੇ ਆ ਆਪਣੇ ਮਨ 'ਚ ਕਿ ਕੈਂਸਰ ਹੋ ਗਿਆ ਤੇ ਜੇ ਕੈਂਸਰ ਦਾ ਆਪਰੇਸ਼ਨ ਹੋਣਾ ਹੈ, ਅਸੀਂ ਮਹੀਨਾ ਮੰਜੇ ਤੇ ਲੱਗੇ ਰਵਾਂਗੇ, ਅਸੀਂ ਰਿਕਵਰ ਨਹੀਂ ਕਰ ਪਾਵਾਂਗੇ। ਉਹ ਚੀਜ਼ ਨਹੀਂ ਹੈ। ਅੱਜ ਦੀ ਡੇਟ ਵਿੱਚ ਅਸੀਂ ਇੰਨੀ ਐਡਵਾਂਸਡ ਟੈਕਨੀਕਸ ਨਾਲ ਸਰਜਰੀਜ਼ ਕਰਦੇ ਹਾਂ, ਕੈਂਸਰ ਦੇ ਪੇਸ਼ੈਂਟ ਸਰਜਰੀ ਤੋਂ ਬਾਅਦ ਕਈ ਤਰ੍ਹਾਂ ਦੇ ਅਗਲੇ ਦਿਨ ਹੀ ਡਿਸਚਾਰਜ ਹੋ ਜਾਂਦੇ ਆ, ਕੁਝ ਪੇਸ਼ੈਂਟ ਦੋ ਤਿੰਨ ਦਿਨਾਂ ਵਿੱਚ ਡਿਸਚਾਰਜ ਹੋ ਜਾਂਦੇ ਆ। ਅਸੀਂ ਲੈਪਰੋਸਕੋਪਿਕ ਨਾਲ ਵੀ ਕਈ ਸਰਜਰੀਜ਼ ਕੈਂਸਰ ਟਰੀਟਮੈਂਟ ਲਈ ਕਰ ਪਾ ਰਹੇ ਹਾਂ। ਸੋ ਇਹ ਜਿਹੜੇ ਮੈਸੇਜ ਹੈ, ਲੋਕਾਂ ਤੱਕ ਜਾਣਾ ਬਹੁਤ ਜ਼ਰੂਰੀ ਹੈ। ਦੂਸਰਾ, ਇੱਕ ਸਰਜਰੀ ਦੇ ਨਾਮ ਤੇ ਜਾਂ ਬਾਇਓਪਸੀ ਦੇ ਨਾਮ ਤੇ ਬਹੁਤ ਲੋਕਾਂ ਦੀ ਧਾਰਨਾ ਹੁੰਦੀ ਹੈ ਕਿ ਜੀ ਕੈਂਸਰ ਨੂੰ ਜੇ ਆਪਾਂ ਚਾਕੂ ਲਵਾ ਲਿਆ, ਕੈਂਸਰ ਨੂੰ ਜੇ ਸੂਈ ਲਵਾ ਲਈ ਤਾਂ ਕੈਂਸਰ ਫੈਲ ਜਾਊਗਾ। ਐਦਾਂ ਨਹੀਂ ਹੁੰਦਾ। ਜਦ ਤੱਕ ਆਪਾਂ ਬਾਇਓਪਸੀ ਦਾ ਟੈਸਟ ਨਹੀਂ ਕਰਾਂਗੇ, ਤਦ ਤੱਕ ਸਾਨੂੰ ਨਹੀਂ ਪਤਾ ਲੱਗੇਗਾ ਕਿ ਉਹ ਕਿਹੜੇ ਪ੍ਰਕਾਰ ਦਾ ਕੈਂਸਰ ਹੈ ਔਰ ਉਹਦਾ ਕੀ ਟਰੀਟਮੈਂਟ ਹੋਣਾ ਹੈ। ਸੋ ਬਾਇਓਪਸੀ ਕਰਨੀ ਹੈ, ਨਹੀਂ ਕਰਨੀ ਹੈ, ਸਰਜਰੀ ਕਰਨੀ ਹੈ, ਨਹੀਂ ਕਰਨੀ ਹੈ, ਇਹ ਡਿਸੀਜਨ ਤੁਸੀਂ ਆਪਣੇ ਡਾਕਟਰ ਤੇ ਛੱਡਣਾ ਹੈ। ਆਪਣੇ ਡਾਕਟਰ ਦੀ ਸਲਾਹ ਲੈ ਕੇ ਡਿਸੀਜਨ ਲੈਣਾ ਹੈ, ਨਾ ਕਿ ਜੋ ਮਿੱਥ ਬਣੇ ਹੋਏ ਆ ਸੁਸਾਇਟੀ ਵਿੱਚ ਉਸ ਮਿੱਥ ਦੇ ਬੇਸ ਤੇ ਡਿਸੀਜਨ ਲੈਣਾ ਹੈ। ਸੋ ਕਿਸੇ ਨੂੰ ਵੀ ਜੇ ਕੋਈ ਕੈਂਸਰ ਦੇ ਕੋਈ ਲੱਛਣ ਹੈਗੇ ਹੈ ਜਾਂ ਕੋਈ ਇਸ ਤਰ੍ਹਾਂ ਦੀ ਸਮੱਸਿਆ, ਮੇਰੀ ਸਭ ਨੂੰ ਅੱਜ ਤੁਹਾਡੇ ਰਾਹੀਂ ਇਹੀ ਹੈ ਕਿ ਬੇਨਤੀ ਸਾਰੇ ਲੋਕਾਂ ਨੂੰ ਕਿ ਤੁਸੀਂ ਪਲੀਜ਼ ਕੈਂਸਰ ਸਪੈਸ਼ਲਿਸਟ ਨੂੰ, ਔਂਕੋਲੋਜਿਸਟ ਨੂੰ ਜਾ ਕੇ ਜ਼ਰੂਰ ਮਿਲਣਾ ਹੈ, ਕਿ ਆਪਣੇ ਆਸ ਪੜੋਸ ਦੇ ਲੋਕਾਂ ਬਾਰੇ ਜਾਂ ਕਿਸੇ ਹੋਰ ਦੀ ਗੱਲ ਸੁਣ ਕੇ ਇਹ ਡਿਸੀਜਨ ਨਹੀਂ ਲੈ ਲੈਣਾ ਜੀ ਕਿ ਮੇਰਾ ਇਲਾਜ ਨਹੀਂ ਹੋ ਸਕਦਾ ਜਾਂ ਮੈਂ ਇਹ ਇਲਾਜ ਕਰਾਉਣਾ ਹੈ। ਸੋ ਉਹਦੇ ਲਈ ਤੁਸੀਂ ਕੰਸਰਨਡ ਔਂਕੋਲੋਜਿਸਟ ਨੂੰ, ਚਾਹੇ ਉਹ ਸਰਜੀਕਲ ਔਂਕੋਲੋਜਿਸਟ ਹੋਵੇ, ਮੈਡੀਕਲ ਔਂਕੋਲੋਜਿਸਟ ਹੋਵੇ, ਉਹਨਾਂ ਨੂੰ ਜਾ ਕੇ ਮਿਲੋ ਇੱਕ ਵਾਰ, ਉਹਨਾਂ ਤੋਂ ਪੁੱਛੋ ਕੀ ਟਰੀਟਮੈਂਟ ਹੈ। ਫਿਰ ਜੋ ਡਾਕਟਰ ਤੁਹਾਨੂੰ ਸਲਾਹ ਦੇਣਗੇ, ਉਸ ਅਕੋਰਡਿੰਗ ਕਰੋ ਤੇ ਆਪਾਂ ਇਸ ਬਿਮਾਰੀ ਤੋਂ ਇਸੇ ਤਰੀਕੇ ਨਾਲ ਜਿੱਤ ਸਕਦੇ ਹਾਂ।
ਸਭ ਨੂੰ ਸਤਿ ਸ਼੍ਰੀ ਅਕਾਲ। ਮੈਂ doctor Anmol, head neck cancer surgeon. ਮੈਂ ਫੋਰਟਿਸ ਚੰਡੀਗੜ੍ਹ ਰੋਡ ਤੇ ਮਾਲ ਰੋਡ ਦੋਵਾਂ ਤੇ ਕੰਮ ਕਰ ਰਿਹਾ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ, ਇਹ ਸਾਡਾ ਕੈਂਸਰ ਅਵੇਅਰਨੈਸ ਮੰਥ ਹੈਗਾ ਤੇ ਇਸ ਦੇ ਵਿੱਚ ਅਸੀਂ ਵੱਧੋ ਵੱਧ ਲੋਕਾਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਾਂਗੇ। ਜਿਹੜੀਆਂ ਕੈਂਸਰ ਦੇ ਰਿਲੇਟਡ ਮਿਥਸ ਨੇ ਜਾਂ ਟਰੀਟਮੈਂਟ ਨੂੰ ਲੈ ਕੇ ਜੋ ਮਿਸਕਨਸੈਪਸ਼ਨਸ ਨੇ ਲੋਕਾਂ ਦੀਆਂ, ਉਹ ਸਾਡੀ ਕੋਸ਼ਿਸ਼ ਹੈ ਵੀ ਅਸੀਂ ਵੱਧੋ ਵੱਧ ਕਲੀਅਰ ਕਰ ਸਕੀਏ। ਜਿਸ ਤਰ੍ਹਾਂ ਡਾਕਟਰ ਅਨੀਸ਼ ਨੇ ਵੀ ਦੱਸਿਆ ਵੀ ਇੱਕ ਬਹੁਤ ਵੱਡੀ ਮਿੱਥ ਹੈ ਲੋਕਾਂ ਦੇ ਵਿੱਚ ਵੀ ਜੇ ਅਸੀਂ ਕੈਂਸਰ ਨੂੰ ਅਸੀਂ ਚਾਕੂ ਲਵਾ ਲਿਆ ਜਾਂ ਅਸੀਂ ਪੀਸ ਦੇਤਾ, ਜਿਸ ਨੂੰ ਅਸੀਂ ਬਾਇਓਪਸੀ ਕਹਿੰਦੇ ਆ, ਤੇ ਉਹ ਸਪਰੈਡ ਹੋਣਾ ਸ਼ੁਰੂ ਹੋ ਜਾਏਗਾ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਇਹ ਬੇਨਤੀ ਹੈ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾ। ਸੋ that is ਦਾ ਇਹ ਫਸਟ ਸਟੈਪ ਹੈ ਡਾਇਗਨੋਸਿਸ ਤੇ ਅੱਗੇ ਟਰੀਟਮੈਂਟ ਕਰਨ ਦੇ ਵਿੱਚ ਕੈਂਸਰ। ਸੋ ਜੋ ਅੱਜਕੱਲ ਸਰਜਰੀਜ਼ ਨੇ, ਉਹ ਕਾਫੀ ਐਡਵਾਂਸ ਤੇ ਮਤਲਬ ਕੁਆਲਿਟੀ ਆਫ ਲਾਈਫ ਇੰਪਰੂਵ ਕਰਨ ਵਾਲੀਆਂ ਜੋ ਸਰਜਰੀਜ਼ ਹੋ ਗਈਆਂ। ਸੋ ਸਰਜਰੀ ਤੋਂ ਬਾਅਦ ਜਿਹੜਾ Cancer patient the quality of life almost normal ਹੋ ਜਾਂਦੀ ਹੈ ਤੇ ਉਹ ਸੁਸਾਇਟੀ ਦੇ ਵਿੱਚ ਇੱਕ ਆਲਮੋਸਟ ਨਾਰਮਲ ਜ਼ਿੰਦਗੀ ਹੀ ਜਿੰਦਾ। ਸੋ ਇਹ ਕੈਂਸਰ ਨਾਲ ਜੋ ਜੁੜਿਆ ਹੋਇਆ ਸਟਿਗਮਾ ਹੈ ਵੀ ਇੱਕ ਵਾਰ ਜੇ ਕੈਂਸਰ ਹੋ ਗਿਆ ਤਾਂ ਬੰਦਾ ਜਿਹੜਾ ਹੈ ਨਾਰਮਲ ਕੰਮ ਜਾਂ ਨਾਰਮਲ ਰੂਟੀਨ ਤੋਂ ਨਹੀਂ ਵਾਪਸ ਆ ਪਾਏਗਾ, ਉਹ ਨਹੀਂ ਹੈ। ਤੇ ਆਲ ਡਿਪੈਂਡਸ ਵੀ ਜਿੰਨਾ ਕੈਂਸਰ ਅਸੀਂ ਜਲਦੀ ਡਿਟੈਕਟ ਕਰਨ ਦੇ ਵਿੱਚ ਅਸੀਂ ਮਦਦ ਕਰਾਂਗੇ, ਓਨਾ ਨਾਰਮਲ ਲਾਈਫ ਜਲਦੀ ਪੇਸ਼ੈਂਟ ਰਿਟੇਨ ਕਰੇ। Thank you.
Golden temple ride ਅਸੀਂ ਲੁਧਿਆਣੇ ਤੋਂ ਹਰ ਸਾਲ ਕਰਦੇ ਹਾਂ, ਜਿਹੜਾ ਸਾਰੇ ਲੁਧਿਆਣੇ ਦੇ ਸਾਈਕਲਿਸਟ ਦਾ ਇੱਕ ਕੰਬਾਈਨਡ ਇਨੀਸ਼ੀਏਟਿਵ ਆ, ਔਰ ਇਸ ਵਾਰ ਅਸੀਂ ਫੋਰਟਿਸ ਹਸਪੀਟਲ ਦੇ ਨਾਲ ਕੋਲੈਬੋਰੇਸ਼ਨ ਦੇ ਵਿੱਚ ਕਰ ਰਹੇ ਹਾਂ, ਕਿਉਂਕਿ ਇਹ ਕੈਂਸਰ, ਅੱਜ ਵਰਲਡ ਕੈਂਸਰ ਡੇ ਆ ਔਰ ਅਵੇਅਰਨੈਸ ਮੰਥ ਚੱਲ ਰਿਹਾ, ਤੇ ਰਸਤੇ 'ਚ ਸਾਨੂੰ ਅਲੱਗ-ਅਲੱਗ ਹਰ ਸ਼ਹਿਰ ਦੇ ਵਿੱਚ ਸਾਈਕਲਿੰਗ ਕਲੱਬਸ ਮਿਲਦੇ ਨੇ, ਔਰ ਅਸੀਂ ਜਾਂਦੇ ਹੋਏ ਇਹ ਅਵੇਅਰਨੈਸ ਦਾ ਮੈਸੇਜ ਸਭ ਨੂੰ ਦਿੰਦੇ ਜਾਵਾਂਗੇ ਕਿ ਇਹ ਲਾ ਇਲਾਜ ਬਿਮਾਰੀ ਨਹੀਂ ਹੈ, ਇਹਦਾ ਇਲਾਜ ਹੋ ਸਕਦਾ ਹੈ, ਇਹਨੂੰ ਅਰਲੀ ਡਿਟੈਕਸ਼ਨ ਕਰਕੇ ਵੀ ਇਹਨੂੰ ਪ੍ਰੀਵੈਂਟ ਕੀਤਾ ਜਾ ਸਕਦਾ। ਔਰ ਬਾਕੀ ਸਾਈਕਲਿੰਗ ਦੇ ਨਾਲ ਆਪਾਂ ਆਪਣੀ ਇਮਿਊਨਿਟੀ ਨੂੰ ਕਿਵੇਂ ਸਟਰੋਂਗ ਰੱਖਣਾ ਔਰ ਆਪਣੀ ਹੈਲਥ ਨੂੰ ਅੱਛੇ ਰੱਖਣਾ, ਇਹ ਮੈਸੇਜ ਅਸੀਂ ਨਾਲ ਦੇਵਾਂਗੇ।
ਨਹੀਂ ਸਰ, ਅਸੀਂ ਲੁਧਿਆਣੇ ਤੋਂ, ਮਤਲਬ ਲੁਧਿਆਣਾ ਬਾਈਸਾਈਕਲ ਕਲੱਬ ਦਾ ਪ੍ਰੈਜ਼ੀਡੈਂਟ ਹਾਂ ਮੈਂ। ਬਾਕੀ ਸਾਈਕਲਿਸਟ ਸਾਡੇ ਨਾਲ ਸਾਰੇ ਹੈਗੇ ਆ। ਅਸੀਂ ਚਾਰ ਪੰਜ ਸਾਲ ਹੋ ਗਏ ਸਾਨੂੰ ਸਾਈਕਲਿੰਗ ਰਾਈਡ ਕਰਦੇ ਨੂੰ ਗੋਲਡਨ ਟੈਂਪਲ, ਅਤੇ ਹੁਣ ਜਿਵੇਂ ਫੋਰਟਿਸ ਨਾਲ ਅਸੀਂ ਇਨੀਸ਼ੀਏਟਿਵ ਲਿਆ ਅਤੇ ਕੈਂਸਰ ਅਵੇਅਰਨੈਸ ਰਾਈਡ ਦੇ ਕਰ ਰਹੇ ਹਾਂ, ਕਾਫੀ ਚਿਰ ਤੋਂ ਕਰ ਰਹੇ ਹਾਂ, ਅਤੇ ਬਾਕੀ ਸਾਰਿਆਂ ਦੇ ਸਾਥ ਨਾਲ ਆ, ਸਾਰੇ ਸਾਈਕਲਿਸਟ ਰਲ ਮਿਲ ਕੇ ਅਸੀਂ ਰਾਈਡ ਵਧੀਆ ਕਰਦੇ ਹਾਂ ਔਰ ਵਧੀਆ ਉੱਥੇ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਮੱਥਾ ਟੇਕ ਕੇ ਆਉਂਦੇ ਹਾਂ ਅਤੇ ਉਹਨਾਂ ਦੇ ਆਸ਼ੀਰਵਾਦ ਨਾਲ ਅਸੀਂ ਚੱਲਦੇ ਹਾਂ। ਸਰ, ਅਸੀਂ ਮੈਸੇਜ ਇਹ ਦੇਣਾ ਚਾਹੁੰਦੇ ਹਾਂ, ਤੁਸੀਂ ਆਪਣੇ ਸਿਹਤ ਪ੍ਰਤੀ ਜਾਗਰੂਕ ਹੋ ਅਤੇ ਵੱਧ ਤੋਂ ਵੱਧ ਸਾਈਕਲਿੰਗ ਕਰੋ, ਰਨਿੰਗ ਕਰੋ, ਸੈਰ ਕਰੋ, ਜੋ ਵੀ ਆ, ਤਾਂ ਤੁਸੀਂ ਤੁਹਾਡੀ ਸਿਹਤ ਫਿਟਨੈਸ ਵਧੀਆ ਰਹੇਗੀ।